ਤੇ ਹਿਲਜੁਲ ਹੋਣੀ ਵੀ ਸ਼ੁਰੂ ਹੋਈ ਹੈ। ਦੂਜੇ ਬੰਨੇ ਕਿਸਾਨਾਂ ਨੇ ਵੀ ਐਲਾਨ ਕਰ ਦਿੱਤਾ ਸੀ ਕਿ ਜਦੋਂ ਜਿਹੜਾ ਹੈ ਬਾਰਡਰ ਖੋਲ੍ਹਣਗੇ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਦਿੱਲੀ ਦੇ ਵੱਲ ਦੁਬਾਰਾ ਜਿਹੜਾ ਹੈ ਰਵਾਨਾ ਹੋਵਾਂਗੇ। ਅਸੀਂ ਦੋ ਤਿੰਨ ਦਿਨ 'ਚ ਆਪਣਾ ਪੈਕਅਪ ਕਰਾਂਗੇ ਇੱਥੋਂ, ਕਿਉਂਕਿ ਸਾਡਾ ਮਕਸਦ ਪੰਜਾਬ ਦੀ ਸਰਹੱਦ ਤੇ ਬੈਠਣ ਦਾ ਨਹੀਂ ਸੀ, ਦਿੱਲੀ ਤੇ ਜਾਣ ਦਾ ਸੀ। ਦੇਖਣਾ ਕਾਫੀ ਇੰਟਰਸਟਿੰਗ ਹੋਏਗਾ। ਔਰ ਜਿਸ ਤਰੀਕੇ ਨਾਲ ਹਰਿਆਣਾ ਦੀ ਸਰਕਾਰ ਕਹਿ ਰਹੀ ਹੈ ਕਿ ਸੁਪਰੀਮ ਹਾਈ ਕੋਰਟ ਨੂੰ ਕਹਿੰਦੇ ਕਿ ਕੋਈ ਇਖਤਿਆਰ ਹੀ ਨਹੀਂ ਹੈਗਾ, ਕਿ ਹਾਈ ਕੋਰਟ ਦੇ ਦਾਇਰੇ ਦੇ ਵਿੱਚ ਹੀ ਨਹੀਂ ਆਉਂਦਾ ਹੈਗਾ ਕਿ ਇਸ ਮਸਲੇ ਤੇ ਜਿਹੜਾ ਹੈ ਕੋਈ ਫੈਸਲਾ ਦਿੱਤਾ ਜਾਵੇ।
ਜੀ।
ਦੂਜਾ ਉਹਨਾਂ ਨੇ ਕਿਹਾ ਕਿ ਹਾਈ ਕੋਰਟ ਨੂੰ ਗਰਾਊਂਡ ਦੀਆਂ ਹਕੀਕਤਾਂ ਨਹੀਂ ਪਤਾ ਹੈਗੀਆਂ।
ਜੀ।
ਮਤਲਬ ਦੇਖੋ ਕਿ ਕੋਰਟ ਦੇ ਦਾਇਰੇ ਦੇ ਵਿੱਚ ਨਹੀਂ, ਦੋ ਵੱਡੀਆਂ ਕੋਰਟਸ, ਜੇ ਆਪਾਂ ਭਾਰਤੀ ਸਿਸਟਮ ਦੀ ਗੱਲ ਕਰ ਲਈਏ, ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਥੱਲੇ ਵਾਲੀਆਂ ਚਲੋ ਸੈਸ਼ਨ ਕੋਰਟਸ ਹੋ ਜਾਂਦੀਆਂ।
ਠੀਕ।
ਹੁਣ ਉਹ ਕਹਿ ਰਹੇ ਨੇ ਕਿ ਹਾਈ ਕੋਰਟ ਦੇ ਦਾਇਰੇ 'ਚ ਨਹੀਂ ਆਉਂਦਾ। ਪਤਾ ਨਹੀਂ ਇਹ ਕਿਉਂ ਇਸ ਤਰ੍ਹਾਂ ਦੀ ਟਿੱਪਣੀ ਜਿਹੜੀ ਹੈ ਕੀਤੀ ਗਈ ਹੈ।
ਜੀ।
ਤੇ ਕੀ ਹੁਣ ਕਿਸਾਨਾਂ ਦਾ ਤਾਂ ਮਕਸਦ ਜਿਹੜਾ ਹੈ ਦਿੱਲੀ ਜਾਣ ਦਾ ਹੀ ਹੈ, ਉਹਨਾਂ ਦਾ ਤਾਂ ਇੱਥੇ ਹੈ ਨਹੀਂ। ਉਹ ਕਹਿੰਦੇ ਜਾਂ ਅਸੀਂ ਰਾਮਲੀਲਾ ਗਰਾਊਂਡ ਦੇ ਵਿੱਚ ਉੱਥੇ ਬੈਠ ਜਾਂਗੇ ਤੇ ਜਾਂ ਜਿੱਥੇ ਬਾਕੀ ਦੇ ਧਰਨੇ ਲੱਗਦੇ ਨੇ ਉੱਥੇ ਜਿਹੜਾ ਚੱਲ ਜਾਂਗੇ, ਜੇ ਨੰਬਰ ਵਗੈਰਾ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਥੋੜ੍ਹੇ ਹੋਏ ਜਾਂ ਕਿਸ ਤਰ੍ਹਾਂ ਹੈਗਾ, ਵੀ ਅਸੀਂ ਹਰਿਆਣੇ ਦੇ ਵਿੱਚ ਉਹਨਾਂ ਦਾ ਖੌਰੂ ਪਾਉਣ ਦਾ ਜਾਂ ਇਸ ਤਰ੍ਹਾਂ ਦਾ ਕੋਈ ਹੈ ਹੀ ਨਹੀਂ ਹੈ।
ਜੀ। ਬਿਲਕੁਲ। ਜੀ।
ਲੇਕਿਨ ਹਰਿਆਣੇ ਵੱਲੋਂ ਬਾਰ-ਬਾਰ ਜਿਹੜਾ ਹੈ ਹਾਲਾਤ ਦੁਬਾਰਾ ਉਹੀ ਹਾਲਾਤ ਪੇਸ਼ ਕੀਤੇ ਜਾ ਰਹੇ ਨੇ। ਦੱਸਿਆ ਜਾ ਰਿਹਾ ਵੀ ਕਿਸਾਨ ਇੱਥੇ ਆਉਣਗੇ, ਸਾਡਾ ਨੁਕਸਾਨ ਹੋਊਗਾ ਜਾਂ ਉਪਦਰਵੀ ਨੇ, ਜਿਸ ਤਰ੍ਹਾਂ ਦੀ ਭਾਸ਼ਾ ਵਰਤੀ ਜਾਂਦੀ ਹੈ।
ਹੂੰ।
ਇਸ ਤਰੀਕੇ ਦੀ ਕਸ਼ਮਕਸ਼ ਜਿਹੜੀ ਚੱਲ ਰਹੀ ਹੈ ਕਿਸਾਨਾਂ ਦਾ। ਹੁਣ ਦੇਖਦੇ ਹਾਂ ਕਿ ਕੀ ਇੱਥੇ ਸੁਪਰੀਮ ਕੋਰਟ ਕੀ ਫੈਸਲਾ ਲੈਂਦੀ ਹੈ, ਜਾਂ ਉਸ ਤੋਂ ਪਹਿਲਾਂ ਕੀ ਖੋਲ੍ਹਿਆ ਜਾਂਦਾ ਹੈ ਜਾਂ ਨਹੀਂ, ਜਾਂ ਵਿੱਚੋਂ ਆਇਆ ਸੀ ਕਿ ਤੁਸੀਂ ਆਪਣੇ ਜਿਹੜੇ ਟਰੈਕਟਰ ਟਰਾਲੀਆਂ ਛੱਡ ਕੇ ਉੱਦਾਂ ਚਲੇ ਜਾਓ।
ਜੀ। ਜੀ। ਹੂੰ।
ਕਿਸਾਨ ਕਹਿੰਦੇ ਨੇ ਵੀ ਸਾਡੇ ਕੋਲ ਕਿਹੜਾ ਉੱਥੇ ਕੋਈ ਰਹਿਣ ਲਈ ਹੈਗਾ ਜਾਂ ਸਮਾਨ ਹੈਗਾ ਹੈ, ਕਿ ਟਰੈਕਟਰ ਟਰਾਲੀਆਂ ਦੇ ਵਿੱਚ ਤਾਂ ਸਾਡਾ ਇੱਕ ਤਰ੍ਹਾਂ ਦਾ ਹੈਗਾ ਨਾ ਵੀ ਬੈਕਅਪ ਸਮਾਨ ਵੀ ਹੁੰਦਾ ਹੈ, ਰਾਸ਼ਨ ਵਗੈਰਾ ਵੀ ਹੁੰਦਾ ਹੈ।
ਜੀ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਆਪ ਦੇ ਵਿੱਚ ਇੱਕ ਆਪਾਂ ਕਹਿ ਸਕਦੇ ਹਾਂ ਕਿ ਰੱਖਦੀਆਂ ਹੈਗੀਆਂ।
ਬਿਲਕੁਲ, ਹਰਿਆਣਾ ਸਰਕਾਰ ਇਸ ਵੇਲੇ ਜ਼ਰੂਰ ਇਸ ਗੱਲ ਦਾ ਧਿਆਨ ਰੱਖੇ ਕਿ ਜੇਕਰ ਇਸ ਵੇਲੇ ਇਹਨਾਂ ਤਮਾਮ ਕਿਸਾਨਾਂ ਨੂੰ ਇਹ ਉਪਦਰਵੀ ਕਿਹਾ ਜਾ ਰਿਹਾ ਕਿਹਾ ਜਾ ਰਿਹਾ ਹੱਲਾ ਪਾ ਕਰਨਗੇ, ਸਾਡੇ ਸੂਬੇ 'ਚ ਦਾਖਲ ਹੋ ਕੇ ਇਹ ਹੰਗਾਮਾ ਕਰਨਗੇ, ਸਰਕਾਰੀ ਸੰਪਤੀ ਦਾ ਨੁਕਸਾਨ ਕਰਨਗੇ, ਸਰਕਾਰ ਜ਼ਰੂਰ ਵੇਖੇ ਕਿ ਜਿਸ ਵੇਲੇ ਜਾਟ ਅੰਦੋਲਨ ਹੋਇਆ ਸੀ ਉਸ ਵੇਲੇ ਜਿੰਨੀ ਸੰਪਤੀ ਦਾ ਨੁਕਸਾਨ ਹੋਇਆ ਤੇ ਸਰਕਾਰ ਦਾ ਕਹਿਣਾ ਸੀ ਇਹ ਉਹ ਲੋਕ ਨੇ ਜੋ ਆਪਣੇ ਹੱਕਾਂ ਦੀ ਮੰਗ ਕਰ ਰਹੇ ਨੇ, ਸਰਕਾਰ ਨੇ ਉਹਨਾਂ ਤਮਾਮ ਚੀਜ਼ਾਂ ਨੂੰ ਕੀ ਜਾਇਜ਼ ਠਹਿਰਾਇਆ ਸੀ। ਜਿਸ ਵੇਲੇ ਜੀਂਦ ਦੇ ਵਿੱਚ ਤਮਾਮ ਇਹ ਅਜਿਹੀਆਂ ਹਿੰਸਾਵਾਂ ਦੀਆਂ ਘਟਨਾਵਾਂ ਵਾਪਰੀਆਂ ਸੀ ਉਸ ਵੇਲੇ ਕੀ ਹੋਇਆ ਸੀ? ਜਦ ਬਾਬੇ ਜਿਹੜੇ ਸਤਪਾਲ ਵਰਗੇ ਜਾਂ ਰਾਮ ਰਹੀਮ ਵਰਗੇ ਬਾਬੇ ਜਿਸ ਵੇਲੇ ਅਦਾਲਤਾਂ ਦੇ ਵਿੱਚ ਪਹੁੰਚਦੇ ਨੇ, ਉਹਨਾਂ ਦੇ ਸਮਰਥਕ ਜਿਸ ਤਰੀਕੇ ਦਾ ਮਾਹੌਲ ਉਸ ਵੇਲੇ ਭਾਵੇਂ ਸੋਨੀਪਤ ਦੀ ਅਦਾਲਤ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿਚਾਲੇ ਪੰਚਕੂਲਾ ਦੇ ਨੇੜੇ ਸੀਬੀਆਈ ਦੀ ਵਿਸ਼ੇਸ਼ ਅਦਾਲਤ ਦੇ ਸਮੇਂ ਜੋ ਕੁਝ ਮਾਹੌਲ ਉੱਥੇ ਪੈਦਾ ਹੋਇਆ, ਜਿੱਥੇ ਹਰਿਆਣਾ ਸਰਕਾਰ ਫੇਲ ਸਾਬਤ ਹੋਈ, ਉਹਨਾਂ ਲੋਕਾਂ ਨੂੰ ਕਿਉਂ ਨਹੀਂ ਉਪਦਰਵੀ ਕਿਹਾ ਗਿਆ ਹਰਿਆਣਾ ਦੀ ਸਰਕਾਰ ਦੇ ਵੱਲੋਂ? ਉਸ ਵੇਲੇ ਵੀ ਭਾਜਪਾ ਹੀ ਸੀ, ਅੱਜ ਵੀ ਭਾਜਪਾ ਹੀ ਹੈ। ਸਾਡੇ ਕੋਲ ਇੱਕ ਹੋਰ ਕਮੈਂਟ ਆਇਆ ਜੀ ਆਨਲਾਈਨ, ਕਹਿੰਦੇ ਨੇ ਇਹਨਾਂ ਨੇ ਸ਼ੰਭੂ ਬਾਰਡਰ ਖੋਲਣਾ ਨਹੀਂ ਹੈ ਵੀਰ ਜੀ, ਇਹ ਕਿਸਾਨ ਪੰਥਕ ਵਿਚਾਰਧਾਰਾ ਵਾਲੇ ਨੇ, ਸਰਕਾਰ ਇਹਨਾਂ ਨੂੰ ਜਲੀਲ ਕਰੇਗੀ।
ਜੀ। ਹੂੰ ਹੂੰ
ਇਹ ਹੁਣ ਜ਼ਲਾਲਤ ਜਿਹੜੀ ਸਰਕਾਰ ਵੱਲੋਂ ਹੋਏਗੀ ਇਹ ਕਰੈਕਟਰ ਤੋਂ ਵੀ ਹੋ ਸਕਦੀ ਹੈ, ਇਹ ਉਹਨਾਂ ਨੂੰ ਦਬਾ ਕੇ।
ਹੂੰ ਹੂੰ ਜੀ ਜੀ। ਸਾਡੇ ਮੇਰੇ ਖਿਆਲ ਜਿਹੜੇ ਵਿਊਅਰਸ ਹੈਗੇ ਨੇ ਕਾਫੀ ਸੂਝਵਾਨ ਹੈਗੇ ਨੇ ਕਿ ਇੰਨਾ ਡੀਪ ਦੇ ਵਿੱਚ ਇਹਨਾਂ ਦਾ ਜਿਹੜਾ ਕਮੈਂਟ ਆਪਾਂ ਕਹਿ ਸਕਦੇ ਹਾਂ ਕਿ ਹੈਗਾ ਹੈ।
ਜੀ